ਨੋਇਤ ਦਸਿਆ ਨਾਲੇ ਉਹ ਕਦੇ ਕਦੇ ਇੱਥੇ ਨਾਲ ਆਉਂਦਾ ਸੀ ਤੇ ਉਹ ਰਹਿੰਦਾ ਸੀ ਜਿ ਤਰ੍ਹਾਂ ਅੱਜ ਕੱਲ ਰਾਤੀ ਮੈਨੂੰ ਮੁੰਡਿਆਂ ਨੇ ਦੱਸਿਆ ਨੇ ਅਮਰਪਾਲ ਨੇ ਤੇ ਉਹ ਕੱਲ੍ਹ ਗਰਾਈ ਵੀ ਕਰਾਉਂਦਾ ਰਿਹਾ ਨਾਲ ਅੱਗੇ ਵਧਣ ਕਰ ਰਿਹਾ ਇੱਥੇ ਸੋ ਮੈਂ ਸਮਝਦਾ ਹੈ ਕਿ ਕਿਹਨੇ ਜਦੋਂ ਕਿਹੇ ਕੋਈ ਰੜਕਦਾ ਹੋਵੇ ਨੇ ਕਿਹੇ ਦੇ ਕੋਈ ਨਿਕਾ ਚ ਭਾਵੇਂ ਕਿਹੇ ਲੈਵਲ ਤੇ ਧਾਰਮਿਕ ਹੋਵੇ ਜਾਂ ਰਾਜਨੀਤਿਕ ਹੋਵੇ ਜਾਂ ਹੋਰ ਵੀ ਕਈ ਕਰਨ ਹੋ ਸਕਦੇ ਆ ਤੇ ਉਹ ਫਿਰ ਨਾਲ ਤੇ ਬੰਦੇ ਨੂੰ ਖਰੀਦ ਕੇ ਉਹਨੂੰ ਬਰਵਾ ਦਿੰਦੇ ਹੁੰਦੇ ਆ। ਤੁਸੀਂ ਮੰਨਦੇ ਕਿਸੇ ਸਾਜ਼ਿਸ਼ ਦੇ ਤਹਿਤ ਮੇਰੇ ਮੈ ਮੈਨੂੰ 100% ਲੱਗਦਾ। ਕਿਉਂਕਿ ਮੇਰਾ ਬੜਾ ਤਜਰਬਾ। ਕਿ ਨਿੱਕੀ ਮੋਟੀ ਗੱਲ ਤੋਂ ਕੋਈ ਕਿਸ ਨੂੰ ਮਾਰ ਨਹੀਂ ਹੁੰਦਾ। ਨਿੱਕੀ ਮੋਟੀ ਗੱਲ ਤੋਂ ਨਹੀਂ ਕੋਈ ਕਿਸ ਨੂੰ ਮਾਰਦਾ ਐਵੇਂ। ਕੋ ਇੱਕ ਦੂਜੇ ਨਾਲ ਬੜੀ ਮੋਟੀ ਗੱਲਾਂ ਰੋਜ਼ ਹੀ ਹੁੰਦੀਆਂ ਨੇ। ਤੇ ਅੱਜ ਕੱਲ ਚਲੋ ਇਹ ਵੀ ਗੱਲ ਹੈਗੀ ਆ ਕਿਸੇ ਨੂੰ ਰਾਹ ਨਾ ਉਹਨਾਂ ਦੇ ਉਹ ਸੜਕ ਤੋਂ। ਤੇ ਉਹ ਵੀ ਡੇਲੇ ਕੜ ਕੜ ਵੇਖੀ ਜਾਂਦਾ ਵੀ ਮੈਨੂੰ ਰਾਹ ਨਹੀਂ ਦਿੱਤਾ। ਪੇਸ਼ੈਂਸ ਖਤਮ ਹੋ ਗਿਆ। ਅਰਥਾ ਕਿ ਨੌਜਵਾਨੀ ਦੀ। ਵਿਸ਼ਵਾਸ ਦਾ ਵੀ ਕਹਾਣ ਕੋਵਿਸ਼ਵਾਸ ਤੇ ਜੇ ਨਾਲ ਦਾ ਹੀ ਮਾਰਦੇ ਇਹ ਨਾਲ ਦਾ ਬੰਦਾ ਹੀ ਮਾਰਦੇ ਦੇ ਦੋਪੱਟਾ ਹੋਰ ਬੇਵਿਸ਼ਵਾਸੀ ਕੀ ਹੋ ਸਕਦਾ ਮੈਂ ਸਮਝਦਾ ਹੈ ਕਿ ਇਹ ਜਿਹੜੇ ਰਿਸ਼ਤਾ ਨਾਲ ਰਹਿ ਕੇ ਨਾਲ ਗੜਬਈ ਰਹਿ ਕੇ ਜਾਂ ਸੇਵਾਦਾਰ ਰਹਿ ਕੇ ਕੋਈ ਮਾਰਨੇ ਤੇ ਇਹ ਦੋਪੱਟਾ ਹੋਰ ਵਿਸ਼ਵਾਸ ਘੱਟ ਕੀ ਹੋ ਸਕਦਾ ਮੰਨ ਕਰਦੇ ਕਿ ਚੰਗੀ ਦਾ ਜਾਂਚ ਹੋਵੇ ਇਸ ਗੱਲ ਦੀ ਮੈਂ ਬਿਲਕੁਲ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਉਹ ਜਨਰਲ ਚਰ ਫੜੋਗੇ ਨਾ ਉਹਨਾਂ ਚ ਰਹੀ ਸਸਕਾਰ ਨਿਗਾ ਕਰਨਾ ਉਹ ਕੰਬਿਆ ਦਾ ਤਾਂ ਪਤਾ ਹੀ ਆ ਬੰਦਾ ਤਾਂ ਤਾਂ ਵਿੱਚ ਕਈ ਰ ਹੁੰਦਾ ਹੈ ਪਤਾ ਨਹੀਂ ਲੱਗਦਾ ਵੀ ਫਲਾਣਾ ਮਾਰ ਗਿਆ ਫਲਾਣਾ ਮਾਰ ਗਿਆ ਉਹ ਤਰ੍ਹਾਂ ਪੁਲਿਸ ਨੇ ਜੋ ਹੁਣ ਤੱਕ ਦੀ ਕਾਰਵਾਈ ਕੀਤੀ ਉਹ ਸੈਟੀਸਫੈਕਟਰੀ ਹੈਗੀ ਜੋ ਮੈਨੂੰ ਇਹਨਾਂ ਦੱਸਿਆ ਉਹ ਗਰਾਤ ਹੀ ਇੱਥੇ ਆਣ ਕੇ ਬੈਠੇ ਰਿਆ ਤੇ ਉਹ ਉਹ ਇਹ ਨਹੀਂ ਕਿ ਕੋਈ ਪੁਲਿਸ ਦੀ ਕੋ ਟਿੱਲ ਨਹੀਂ ਗਈ ਪਰ ਇਹਦੇ باوجود ਵੀ ਅਹੀ ਉਹਦੀ ਪੁੱਗਾਈ ਤੱਕ ਜਾਣਾ ਚਾਹਣਾ ਹੈ ਕਿ ਉਹਨੂੰ ਮਾਰਿਆ ਤੇ ਮਾਰਿਆ ਕਿਉਂ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕਦੀ ਕੋਈ ਗੱਲ ਕੀਤੀ ਬਲਵਿੰਦਰ ਸਿੰਘ ਬਾਰੇ ਕੋਈ ਰੰਜਿਸ਼ ਅਕਤਾ ਉਹਨਾਂ ਨਾਲ ਜਾਂ ਕੋਈ ਜਹੀ ਕੋ ਗੱਲ ਨਹੀਂ ਨਹੀਂ ਮੇਰੇ ਨਾਲ ਨੇ ਉਹਨਾਂ ਨੇ ਕੋਈ ਕਦੇ ਗੱਲ ਨਹੀਂ ਕੀਤੀ ਇਹੋ ਜੀ ਔਰ ਉੱਥੇ ਜੋ ਸੰਤਾਰਾ ਮੇਲਾ ਹੁੰਦਾ ਸੀ ਨਾ ਪੂਰੇ ਸੰਤ ਕਰਤਾਰ ਸਿੰਘ ਖਾਲਸਾ ਪਿੰਡ ਮੇਰੇ ਪਿਤਾ ਜੀ ਦਾ ਉੱਥੇ ਜਾ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਢਾ ਕੇ ਇੱਕ ਨੁਮਰਿਆ ਭਣ ਭਾਈ ਮਰੀਖ ਸਿੰਘ ਦਾ ਮੇਲਾ ਹੁੰਦਾ ਸੀ ਇਹ ਸੰਤ ਜਰਨੈਲ ਸਿੰਘ ਦਾ ਮੈਂ ਮਨਾਉਂਦਾ ਚਾਰ ਮੇਲੇ ਮਨਾਉਂਦਾ ਮੈਂ ਹਰ ਸਾਲ ਉੱਥੇ ਪੂਰੇ ਤੇ ਹਰ ਸਾਲ ਕਈ ਵਾਰਾ ਜਿਵੇਂ ਮੈਂ ਆਖਣਾ ਬਿਅਰਕੀ ਇਹ ਛੋਟਾ ਮੇਲਾ ਰਹਿਣ ਦੀ ਗੱਲ ਉਹਨੇ ਕਹਣਾ ਨਹੀਂ ਲੰਗਰ ਦੀ ਸੇਵਾ ਮੈਂ ਕਰ ਦੂੰਗਾ ਤੇ ਆਪਾਂ ਭਾਈ ਸਾਹਿਬ ਮਨਾਈਆਂ ਜਰੂਰ ਕੁਰਬਾਨੀ ਬੜੀ ਹੈ ਤੁਹਾਡੇ ਪਰਿਵਾਰ ਦੀ ਇਹ ਕਹਿੰਦਾ ਇਹ ਤਾਂ ਕੌਮ ਦਾ ਫਰਜ਼ ਬਣਦਾ ਹੈ ਮਨਾਉਣ ਦਾ ਤੇ ਕਹਿੰਦਾ ਕਈ ਰੱ ਭੁੱਲ ਜਾਂਦੇ ਆ ਲੋਕ ਸੋ ਇਹਨਾਂ ਕੋਟਾ ਸਾਹਮਣੇ ਜਿਵੇਂ ਐਸੀ ਰੱਤੀ ਦਾ ਮੈਂ ਸਮਝਦਾ ਮੇਰੀ ਸਜੀ ਬਾਪ ਜਣ ਵਾਲੀ ਗੱਲ ਹੋਈ ਜਾਂ ਆ ਪਰ ਹਾ ਜੇ ਭਰਾ ਹੀ ਮਾਰਿਆ ਜਾਵੇ ਤੇ ਇਹ ਤੋਂ ਨਹੀਂ ਟਕੀ ਅਫਸੋਸ ਦੀ ਗੱਲ ਹੋ ਰੋ ਸਕਦੀ ਭਰਾ ਹੀ ਮਾਰਦਾ ਮਹਾਰਾਏ ਸਾਡੇ ਗੁਰਦੁਆਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਉਹ ਮਾੜੀ ਗੱਲ ਕਰਕੇ ਚੇਲਾ ਨਾਲ ਆਉਂਦਾ ਹੀ ਚੱਲ ਜਾਂਦਾ ਆਉਂਦਾ ਹੀ ਚੱਲ ਜਾਂਦਾ ਹੀ ਬਹੁਤ ਵੱਡੀ ਗੱਲ ਹੋਈ ਹੈ ਉਹ ਟਾਈਮ ਤੇ ਸਵਾਸ ਹੈ ਨਹੀਂ ਜਦੋਂ ਆਇਆ ਇਹ 15-20 ਮਿੰਟ ਦੇ ਵਿੱਚ ਹੀ ਆ ਗਿਆ ਸਵਾਸ ਹੈ ਨਹੀਂ ਸਵਾਸ ਸਾਡੇ ਇਹ ਖੰਜਰ ਜਹਾਦਾ ਜੀ ਇੱਕ ਬੈਟ ਲੱਗ ਗਿਆ ਜਿ ਕੋ ਮਾਇਆ ਉਹਨਾਂ ਦੀ ਲੱਗ ਗਿਆ ਸੀ ਇਹ ਪ੍ਰਸ਼ਾਸਨ ਦੇ ਅਪੀਲ ਕਰਦੇ ਆਂ ਜੀ ਮਹਾਰਾ ਇਹਦਾ ਸਾਨੂੰ ਨਸਾਮ ਮਿਲਣਾ ਚਾਹੀਦਾ ਜੀ ਤਾਂ ਕਿਹੜਾ 17-18 ਸਾਲ ਦੀ ਜਾਨ ਦੀ ਇਹ ਕਾਦੀਆਂ ਏਰੀਆ ਦਾ ਜੀ ਕਦੇ ਆਈ ਨਾ ਕਦੇ ਚਲ ਜਾਂਦਾ ਜੀ